ਹਾਂਜੀ, ਮੈਂ ਹਾਂ ਇੰਦਰ। ਅੱਜ ਦੀ ਆਪਣੀ ਵੀਡੀਓ ਦਾ ਟੌਪਿਕ ਆ G20, 20 ਦੇਸ਼ਾਂ ਦਾ ਗਰੁੱਪ। ਅੱਜ ਆਪਾਂ ਇਸ ਵੀਡੀਓ ਦੇ ਵਿੱਚ ਪੂਰੀ ਡਿਟੇਲ ਦੇ ਵਿੱਚ G20 ਦੇ ਬਾਰੇ ਚਰਚਾ ਕਰਾਂਗੇ। ਇਹ ਜਿਹੜੀ ਵੀਡੀਓ ਤੁਹਾਡੇ ਲਈ ਕਾਫੀ ਲਾਹੇਵੰਦ ਸਿੱਧ ਹੋਵੇਗੀ, ਸੋ ਇਸ ਲਈ ਵੀਡੀਓ ਨੂੰ ਸ਼ੁਰੂ ਤੋਂ ਅੰਤ ਤੱਕ ਜ਼ਰੂਰ ਦੇਖਣਾ। ਤਾਂ ਚਲੋ ਵੀਡੀਓ ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਕਿ G20 ਦਾ ਇਤਿਹਾਸ। ਇਹਦੀ ਜਿਹੜੀ ਸਥਾਪਨਾ ਸੀਗੀ 1999 ਦੇ ਵਿੱਚ। ਏਸ਼ੀਆ ਦੀ ਆਰਥਿਕ ਮੰਦੀ ਜਿਹੜੀ ਆਈ ਸੀਗੀ 1997 ਤੇ 98, ਇਸ ਤੋਂ ਬਾਅਦ ਇਹਦੀ ਜਿਹੜੀ ਸਥਾਪਨਾ ਹੁੰਦੀ ਆ। ਇਹਦੇ ਵਿੱਚ ਕੀ ਹੈ, ਇਹਦਾ ਜਿਹੜਾ ਉਦੇਸ਼ ਸੀਗਾ ਵੱਡੀਆਂ ਵਿਕਸਿਤ ਅਤੇ ਵਿਕਾਸਸ਼ੀਲ ਅਰਥ ਵਿਵਸਥਾਵਾਂ ਨੂੰ ਇਕੱਠਾ ਲਿਆ ਕੇ ਵਿਸ਼ਵ ਆਰਥਿਕ ਮਸਲਿਆਂ ਦੇ ਉੱਤੇ ਵਿਚਾਰ ਕਰਨ ਦੇ ਲਈ ਬਣਾਈ ਗਈ ਸੀਗੀ। ਮੈਂਬਰ ਦੇਸ਼ ਨੇ ਕਿ ਕੁੱਲ 19, ਇੱਕ ਯੂਰਪੀਅਨ ਯੂਨੀਅਨ ਤੇ ਇੱਕ ਨਵਾਂ ਜਿਹੜਾ ਮੈਂਬਰ ਜੁੜਿਆ ਵਾ ਉਹ ਅਫਰੀਕਨ ਯੂਨੀਅਨ, ਇਹਦੇ ਵਿੱਚ ਇਸ ਦੇ ਮੈਂਬਰ ਹਨ। ਮੁੱਖ ਦਫ਼ਤਰ ਇਹਦਾ ਕੋਈ ਨਹੀਂ ਹੈਗਾ। ਜਿਹੜੇ ਦੇਸ਼ ਦੇ ਵਿੱਚ ਪ੍ਰੈਜ਼ੀਡੈਂਸੀ ਹੁੰਦੀ ਹੈਗੀ, ਉਸ ਦੇਸ਼ ਦੇ ਵਿੱਚ ਇਸ ਦੀ ਮੀਟਿੰਗ ਹੁੰਦੀ ਆ। ਜਿਹੜੀ ਹਰ ਸਾਲ ਜਿਹੜੀ ਪ੍ਰੈਜ਼ੀਡੈਂਸੀ ਹੈਗੀ, ਉਹ ਵੱਖਰੇ ਦੇਸ਼ਾਂ ਦੇ ਵਿੱਚ ਚਲੀ ਜਾਂਦੀ ਆ। ਪਹਿਲੀ ਮੀਟਿੰਗ 1999 ਦੇ ਵਿੱਚ ਬਰਲਿਨ, ਜਰਮਨੀ ਵਿੱਚ ਵਿੱਤ ਮੰਤਰੀਆਂ ਅਤੇ ਕੇਂਦਰੀ ਬੈਂਕਾਂ ਦੇ ਜਿਹੜੇ ਗਵਰਨਰ ਸੀ, ਉਹਨਾਂ ਨੇ ਇਹ ਮੀਟਿੰਗ ਪਹਿਲੀ ਕੀਤੀ ਸੀਗੀ 1999 'ਚ। ਫਿਰ 2008 ਦੇ ਵਿੱਚ ਇਹ ਜਿਹੜੀ ਵਾਸ਼ਿੰਗਟਨ, USA ਦੇ ਵਿੱਚ ਪਹਿਲੀ ਲੀਡਰ ਸਮਿਟ ਹੋਈ ਸੀ, ਜਿਹਦੇ ਵਿੱਚ ਦੇਸ਼ ਦੇ ਪ੍ਰਮੁੱਖ ਨੇਗੇ ਜਿਹੜੇ ਉਹ ਹਿੱਸਾ ਅੱਗੇ ਦੇਖਦੇ ਹਾਂ ਕਿ G20 ਦੇ ਨਾਲ ਜੁੜੇ ਕੁਝ ਮਹੱਤਵਪੂਰਨ ਤੱਥ। ਵਿਸ਼ਵ ਦੀ 85% GDP, 75% ਤੋਂ ਵੱਧ ਵਪਾਰ ਅਤੇ ਦੁਨੀਆ ਦੀ 2/3 ਆਬਾਦੀ G20 ਦੇਸ਼ਾਂ ਦੇ ਵਿੱਚ ਵਸਦੀ ਹੈ। 2023 ਦੇ ਵਿੱਚ ਭਾਰਤ ਦੇ ਕੋਲ ਪ੍ਰੈਜ਼ੀਡੈਂਸੀ ਸੀਗੀ। ਪਹਿਲੀ ਵਾਰ ਭਾਰਤ ਨੇ G20 ਦੀ ਪ੍ਰੈਜ਼ੀਡੈਂਸੀ ਨੂੰ ਸੰਭਾਲਿਆ ਸੀਗਾ। ਇਹਦਾ ਜਿਹੜਾ ਥੀਮ ਸੀਗਾ, ਉਹ ਸੀਗਾ "One Earth, One Family and One Future"। ਇਹਦੇ ਵਿੱਚ ਕੀ ਹੁੰਦਾ? ਇਹਦੇ ਵਿੱਚ ਅਫਰੀਕਨ ਯੂਨੀਅਨ ਨੂੰ ਸਥਾਈ ਮੈਂਬਰਸ਼ਿਪ ਜਿਹੜੀ ਉਹ ਦਿੱਤੀ ਜਾਂਦੀ ਹੈਗੀ। ਡਿਜੀਟਲ ਪਬਲਿਕ ਇਨਫਰਾਸਟ੍ਰਕਚਰ ਤੇ ਧਿਆਨ ਦਿੱਤਾ ਜਾਂਦਾ ਵਾ। ਭਾਰਤ ਨੇ ਗਲੋਬਲ ਸਾਊਥ ਦੀ ਆਵਾਜ਼ ਨੂੰ ਇਸ ਪ੍ਰੈਜ਼ੀਡੈਂਸੀ ਦੇ ਵਿੱਚ ਜਾਂ 2023 ਦੇ ਵਿੱਚ ਜਿਹੜੀ ਇਹਦੀ ਟਰਨ ਆਈ ਸੀ ਭਾਰਤ ਦੀ, ਉਹਦੇ ਵਿੱਚ ਗਲੋਬਲ ਸਾਊਥ ਦੀ ਜਿਹੜੀ ਆਵਾਜ਼ ਆ ਉਹਨੂੰ ਮਜ਼ਬੂਤ ਕੀਤਾ ਸੀਗਾ। 2024 ਦੇ ਵਿੱਚ G20 ਦੀ ਮੀਟਿੰਗ ਹੁੰਦੀ ਹੈ ਰਿਓ ਦੀ ਜਨੇਰੀਓ ਦੇ ਵਿੱਚ। ਇਸ ਸਮਿਟ ਤੇ ਜਿਹੜੇ ਮੁੱਦੇ ਸੀਗੇ, ਉਹ ਸੀਗੇ ਸਮਾਜਿਕ ਵਿਕਾਸ, ਭੁੱਖਮਰੀ ਅਤੇ ਇਨਇਕੁਆਲਿਟੀ। 2025 ਦੀ ਮੀਟਿੰਗ ਸਾਊਥ ਅਫਰੀਕਾ ਤੇ 2026 ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਮੀਟਿੰਗ ਹੈਗੀ, ਉਹ USA America ਦੇ ਵਿੱਚ ਹੋਣੀ ਆ। ਥਿੰਕ 20, ਵੂਮਨ 20, ਯੂਥ 20 ਵਰਗੇ ਇੰਗੇਜਮੈਂਟ ਗਰੁੱਪ ਵੀ ਇਸ G20 ਦੇਸ਼ਾਂ ਦੇ ਬਣੇ ਹੋਏ ਹਨ। ਇਹ ਸੀਗੀ ਜੀ ਜਾਣਕਾਰੀ G20 ਦੇ ਨਾਲ ਸੰਬੰਧਿਤ। ਉਮੀਦ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਣੀ ਹੈ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।